ਸ੍ਰੀ ਰਾਗ ਮਹੱਲਾ ਪਹਿਲਾ। ਕੁੰਗੂ ਕੀ ਕਾਇਆ ਰਤਨਾ ਕੀ ਲਲਿਤਾ, ਅਗਰ ਵਾਸ ਤਨ ਸਾਸ। 68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਓਤ ਮਤੀ ਸਾਲਾਹਣਾ, ਸਚ ਨਾਮ ਗੁਣ ਤਾਸ। ਬਾਬਾ ਹੋਰ ਮਤ ਹੋਰ ਹੋਰ, ਜੇ ਸੋ ਵੇਰ ਕਮਾਈਐ, ਕੂੜੈ ਕੂੜਾ ਜੋਰ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਉਹ ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਅਗੰਮੀ ਬਾਣੀ, ਗੁਰੂ ਮਾਂ ਵੀ ਹੈ, ਗੁਰੂ ਪਿਤਾ ਵੀ ਹੈ। ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ। ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਲਕ। ਜਿਸ ਤਰ੍ਹਾਂ ਮਾਂ ਬੱਚੇ ਨੂੰ ਹਰ ਕਾਰਜ ਸਿਖਾਉਂਦੀ ਹੈ, ਇਸ ਤਰ੍ਹਾਂ ਮੇਰਾ ਪਿਤਾ ਸਾਨੂੰ ਜੀਵਨ ਦਾ ਹਰ ਕਾਰਜ ਸਿਖਾਉਂਦਾ ਹੈਗਾ। ਜਿਹੜਾ ਆਪਾਂ ਕੱਲ੍ਹ ਸ਼ਬਦ ਵਿਚਾਰ ਰਹੇ ਸੀ, ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ, 68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ, ਓਤ ਮਤੀ ਸਾਲਾਹਣਾ, ਸਚ ਨਾਮ ਗੁਣ ਤਾਸ। ਜਿਹਦੇ ਪਰਮਾਤਮਾ ਮੱਤ ਦੇ ਵਿੱਚ ਪਰਮਾਤਮਾ ਦੀ ਸਿਫਤ ਸਲਾਹ ਆ ਜਾਂਦੀ ਹੈ, ਉਹਦਾ ਫਿਰ ਸਰੀਰ ਵੀ ਕੇਸਰ ਵਰਗਾ ਬਣ ਜਾਂਦਾ ਹੈਗਾ, ਸੋਹਣਾ ਬਣ ਜਾਂਦਾ, ਗੁਣਾਂ ਨਾਲ ਸਰਸ਼ਾਰ ਹੋ ਜਾਂਦਾ ਹੈ। ਤੇ ਜਿਹੜਾ ਰਹਾਉ ਦੀਆਂ ਪੰਕਤੀਆਂ ਸੀ, ਬਾਬਾ ਹੋਰ ਮਤ ਹੋਰ ਹੋਰ, ਜੇ ਸੋ ਵੇਰ ਕਮਾਈਐ, ਕੂੜੈ ਕੂੜਾ ਜੋਰ। ਜੇ ਆਪਣੀ ਮੱਤ ਅਨੁਸਾਰ ਤੁਰੇ ਰਹੇ, ਫਿਰ ਜਿਹੜਾ ਕੂੜ ਦਾ ਜਿਹੜਾ ਖਜ਼ਾਨਾ ਉਹ ਵੱਧਦਾ ਰਹਿੰਦਾ ਹੈ, ਮਨੁੱਖ ਖੁਆਰ ਹੁੰਦਾ ਰਹਿੰਦਾ ਹੈ। ਤੀਜਾ ਪਦ ਸੀਗਾ, ਪੂਜ ਲਖੈ ਪੀਰ ਆਖੀਐ, ਸਭ ਮਿਲੈ ਸੰਸਾਰ, ਨਾਉ ਸਦਾਏ ਆਪਣਾ ਹੋਵੈ ਸਿੱਧ ਸੁਮਾਰ, ਜਾ ਪਤ ਲੇਖੈ ਨਾ ਪਵੈ, ਸਭਾ ਪੂਜ ਖੁਆਰ। ਜੇ ਕੋਈ ਸਿੱਧ ਵੀ ਹੋ ਜੇ, ਪੀਰ ਵੀ ਹੋ ਜੇ, ਪਰ ਜੇ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਿਆ, ਤੇ ਫਿਰ ਸਾਰਾ ਜਿਹੜਾ ਉਹਦਾ ਕਰਿਆ ਕਰਾਇਆ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨੌ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ। ਅੱਗੇ ਫਿਰ ਮਹਾਰਾਜ ਜਿਸ ਤਰ੍ਹਾਂ ਆਪਾਂ ਨੂੰ ਵਿਚਾਰ ਦੇਣਗੇ, ਗੁਰੂ ਮਹਾਰਾਜ ਰਹਿਮਤ ਕਰਨ, ਆਪ ਵਿੱਚ ਵਰਤਣ ਤੂੰ ਸਮਰੱਥ ਵੱਡਾ, ਮੇਰੀ ਮਤ ਥੋੜੀ ਰਾਮ, ਸਾਡੀ ਮਤ ਬਹੁਤ ਥੋੜੀ ਹੈ, ਗੁਰੂ ਮੇਰਾ ਬੜਾ ਸਮਰੱਥ ਹੈ, ਜਿੰਨੀ ਕੁ ਆਪਾਂ ਨੂੰ ਮਤ ਬੁੱਧ ਬਖਸ਼ਦਾ ਹੈ, ਆਪ ਰਹਿਮਤ ਕਰਨ। ਤੇ ਆਪ ਸਾਰੀਆਂ ਸੰਗਤਾਂ ਸੀਸ ਦੇ ਉਚਾਰਨ ਕਰੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਨ ਕੋ ਸਤਿਗੁਰ ਥਾਪਿਆ, ਤਿਨ ਮੇਟ ਨਾ ਸਕੈ ਕੋਇ।
ਜਿਨ ਕੋ ਸਤਿਗੁਰ ਥਾਪਿਆ ਤਿਨ ਮੇਟ ਨਾ ਸਕੈ ਕੋਏ। ਜਿਨ੍ਹਾਂ ਨੂੰ ਫਿਰ ਗੁਰੂ ਨੇ ਥਾਪੜਾ ਦੇਤਾ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੈ ਸਚਿਆਰਾ, ਉਹਨਾਂ ਦੀ ਸ਼ੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ।
ਓਨਾ ਅੰਦਰ ਨਾਮ ਨਿਧਾਨ ਹੈ, ਨਾਮੋ ਪ੍ਰਗਟ ਹੋਇ।
ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ। ਨਾਮ ਰੂਪੀ ਜਦੋਂ ਖਜ਼ਾਨਾ ਵਸਿਆ, ਫਿਰ ਸੰਸਾਰ ਤੇ ਪ੍ਰਗਟ ਹੋ ਜਾਂਦੇ ਆ। ਗੋਬਿੰਦ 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 ਸੰਗ, ਨਾਮ ਦਿਓ ਮਨ ਲੀਨਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਨਾ, ਬੁਰਨਾ ਤਨ ਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰੋ ਭਇਓ ਗੁਣੀ ਗਹੀਰਾ, ਰਵਿਦਾਸ ਢਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ, ਸੈਣ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮਹਿ ਗਨਿਆ। ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਬੜ ਭਾਗਾ।
ਨਾਉ ਪੂਜੀਐ ਨਾਉ ਮੰਨੀਐ, ਅਖੰਡ ਸਦਾ ਸੱਚ ਸੋਇ।
ਜਿਹੜੇ ਨਾਮ ਨਾਲ ਫਿਰ ਜੁੜ ਕੇ, ਨਾਉ ਪੂਜੀਐ ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਵੈ ਪੂਜ ਨਾ ਹੋਏ। ਫਿਰ ਜਿਹੜੀ ਉਹਨਾਂ ਦੀ ਸ਼ੋਭਾ ਹੈਗੀ, ਨਾਉ ਪੂਜੀਐ ਨਾਉ ਮੰਨੀਐ ਅਖੰਡ ਸਦਾ ਸੱਚ ਹੋਏ, ਉਹ ਵਾਹਿਗੁਰੂ ਨਾਲ ਜੁੜਦੇ, ਫਿਰ ਜਿਹੜੀ ਉਹਨਾਂ ਦੀ ਸ਼ੋਭਾ ਹੈਗੀ ਉਹ ਵੀ ਸਦੀਵ ਹੋ ਜਾਂਦੀ ਹੈ।
ਕੇਹੂ ਖੇਹ ਰਲਾਈਐ, ਤਾ ਜੀਉ ਕੇਹਾ ਹੋਇ।
ਜਿਹੜਾ ਚੌਥਾ ਅੰਤ ਦਾ ਪਤਾ ਹੈਗਾ, ਮਹਾਰਾਜ ਕਹਿੰਦੇ ਖੇਹੂ ਖੇਹ ਰਲਾਈਐ ਤਾਂ ਜੀਉ ਕੇਹਾ ਹੋਏ। ਸਰੀਰ ਦਾ ਹਰ ਇੱਕ ਦਾ ਅੰਤ ਨੂੰ ਖੇਹ ਹੋ ਜਾਣਾ ਹੈਗਾ। ਜਿਹੜੀਆਂ ਇਹਦੇ ਅੰਤਲੀਆਂ ਪੰਕਤੀਆਂ ਨੇਗੀਆਂ, ਨਾਨਕ ਨਾਮ ਵਿਸਾਰਿਐ ਦਰ ਗਿਆ ਗਿਆ ਹੋਏ। ਹਰ ਇੱਕ ਦਾ ਸਰੀਰ ਖੇਹ ਹੋਣਾ। ਬਾਬਾ ਜੀ ਨੇ ਕਿਹਾ, ਕਬੀਰ ਧੂਲ ਸਕੇਲ ਕੇ ਪੁੜੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਇਹ ਖੇਹ ਚੋਂ ਅਸੀਂ ਪੈਦਾ ਹੋਏ ਹਾਂ ਤੇ ਹਰ ਇੱਕ ਨੇ ਖੇਹ ਹੋ ਜਾਣਾ। ਖੇਹੂ ਖੇਹ ਰਲਾਈਐ ਤਾਂ ਜੀਉ ਕੇਹਾ ਹੋਏ। ਜਦੋਂ ਤੇਰੀ ਖੇਹ ਨਾਲ ਖੇਹ ਰਲ ਜਾਣੀ ਹੈ ਤੇ ਤੇਰੇ ਜੀ ਦਾ ਕੀ ਹੋਣਾ ਹੈ।
ਜਲੀਆ ਸਭ ਸਿਆਣਪਾ, ਉਠੀ ਚੱਲਿਆ ਰੋਇ।
ਜੇ ਤੂੰ ਪਰਮਾਤਮਾ ਦੇ ਨਾਮ ਨਾਲ ਨਾ ਜੁੜਿਆ, ਤੇਰੀਆਂ ਸਿਆਣਪਾਂ ਸਾਰੀਆਂ ਜਲ ਜਾਣੀਆਂ ਤੇ ਤੈਨੂੰ ਰੋਣਾ ਪੈਣਾ। ਆਸਾ ਦੀ ਵਾਰ ਦੇ ਬੜੇ ਪਿਆਰੇ ਸ਼ਬਦ ਨੇ, ਅੱਗੇ ਕਰਨੀ ਕੀਰਤ ਬਾਚੀਐ, ਬਹਿ ਲੇਖਾ ਕਰ ਸਮਝਾਇਆ, ਥਉ ਨਾ ਹੋਵਈ ਪਾਉਂਦਈ, ਹੁਣ ਸੁਣੀਐ ਕਿਆ ਰੂ ਆਇਆ, ਮਨ ਅੰਧੇ ਜਨਮ ਗਵਾਏ। ਜੇ ਜੀਵਨ ਵਿੱਚ ਪਰਮਾਤਮਾ ਦਾ ਨਾਮ ਨਹੀਂ ਜਪਿਆ, ਪਰਮਾਤਮਾ ਦੇ ਗੁਣ ਗ੍ਰਹਿਣ ਨਹੀਂ ਕੀਤੇ, ਜੀਵਨ ਗੁਰੂ ਆਸੇ ਅਨੁਸਾਰ ਨਹੀਂ ਜੀਆ, ਫਿਰ ਰੋਣਾ ਪੈਣਾ। ਤੇਰੀਆਂ ਸਿਆਣਪਾਂ, ਸਹਿ ਸਿਆਣਪਾਂ ਲੱਖ ਹੋਵੈ, ਇੱਕ ਨਾ ਚੱਲ, ਤੇਰੀ ਸਿਆਣਪ ਨਹੀਂ ਚੱਲਣੀ। ਉਥੈ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ, ਥਉ ਨਾ ਪਾਇਣ ਕੂੜਿਆਰ, ਮੂੰਹ ਕਾਲੈ ਦੋਜਕ ਚਾਲਿਆ, ਤੇਰੇ ਨਾਏ ਰੱਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ।
ਨਾਨਕ ਨਾਮ ਵਿਸਾਰਿਐ, ਦਰ ਗਿਆ ਕਿਆ ਹੋਇ।
ਨਾਨਕ ਨਾਮ ਵਿਸਾਰਿਆ, ਫਿਰ ਤੇਰਾ ਦਰ ਤੇ ਗਿਆਂ ਦਾ ਇਹ ਹਾਲ ਹੋਣਾ। ਇਸ ਕਰਕੇ ਤੂੰ ਪ੍ਰਮਾਤਮਾ ਦੇ ਨਾਮ ਨਾਲ ਜੁੜ, ਪਰਮਾਤਮਾ ਦਾ ਨਾਮ ਜਪ, ਤਾਂ ਕਿ ਤੇਰਾ ਜੀਵਨ ਸਫਲ ਹੋ ਜਾਵੇ। ਤੇਰੇ ਜਾਂ ਜਾ ਕੇ ਖੁਆਰੀ ਨਾ ਹੋਵੇ, ਜੁੱਤੀਆਂ ਨਾ ਪੈਣ। ਫਿਰ ਰੋਣਾ ਤੇ ਰੋਣਾ ਹੱਲ ਕੋਈ ਨਹੀਂ ਹੋਣਾ। ਪੰਜਵੇਂ ਪਾਤਸ਼ਾਹ ਬੜੇ ਪਿਆਰੇ ਸ਼ਬਦ ਨੇ, ਰਾਰਾ ਰੰਗੋ ਇਆ ਮਨ ਆਪਣਾ, ਹਰ ਹਰ ਨਾਮ ਜਪੋ ਜਪ ਰਸਨਾ, ਰੇ ਰੇ ਦਰਗਹਿ ਕਹੈ ਨ ਕੋਊ, ਆਓ ਬੈਠ ਆਦਰ ਸ਼ੁਭ ਦੇਊ।
ਸ੍ਰੀ ਰਾਗ ਮਹੱਲਾ ਪਹਿਲਾ।
ਸ੍ਰੀ ਰਾਗ ਮਹੱਲਾ ਪਹਿਲਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਵਰਣਨ ਕਰਦੇ ਹਨ।
ਗੁਣਵੰਤੀ ਗੁਣ ਵਿਥਰੈ, ਔਗਣਵੰਤੀ ਝੂਰ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਹੁਣ ਹੋਰ ਬੜਾ ਪ੍ਰਕਰਨ, ਇਹ ਪ੍ਰਕਰਨ ਸਾਰੇ ਜੀਵਨ ਦੇ ਨਾਲ ਹੀ ਇਕੱਠੇ ਹੀ ਤੁਰੇ ਜਾਂਦੇ ਨੇ। ਜਿੱਥੋਂ ਸ਼ੁਰੂ ਹੋਇਆ ਨਾ, ਇੱਕ ਸ਼ਬਦ ਤੋਂ ਹੀ ਲੈ ਕੇ ਪਹਿਲਾ, ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਵੈ ਜੜਾਓ, ਕਸਤੂਰ ਕੁੰਗੂ ਅਗਰ ਚੰਦਨ, ਲੀਪ ਆਵੈ ਚਾਓ, ਮਤ ਦੇਖ ਭੂਲਾ ਵਿਸਰੈ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੇ। ਪਹਿਲਾ ਸ਼ਬਦ ਇੱਥੇ ਪਿਆ, ਹਰ ਬਿਨ ਜੀਉ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ। ਜੇ ਤੂੰ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਿਆ ਨਾ, ਫਿਰ ਤੇਰਾ ਜੀਵਨ ਜਲ ਬਲ ਜਾਣਾ ਹੈਗਾ। ਤੇਰੇ ਸ਼ਬਦ ਜਿਹੜੇ ਰਹਾਉ ਦੀਆਂ ਪੰਕਤੀਆਂ ਨੇ, ਮਹਾਰਾਜ ਕਹਿੰਦੇ, ਮੇਰੇ ਠਾਕੁਰ ਪੂਰੈ ਤਖਤ ਅਡੋਲ, ਗੁਰਮੁਖ ਪੂਰਾ ਜੇ ਕਰੇ ਪਾਈਐ ਸਾਚ ਅਤੋਲ। ਉਹ ਮੇਰੇ ਵਾਹਿਗੁਰੂ ਦਾ ਜਿਹੜਾ ਤਖਤ ਹੈ, ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹਾਂ ਪਾਤਸ਼ਾਹ, ਨਿਹਚਲ ਚੌਰ ਛੱਤ। ਉਹਦਾ ਜਿਹੜਾ ਤਖਤ ਹੈ ਉਹ ਨਿਹਚਲ ਹੈ। ਮੇਰੇ ਠਾਕੁਰ, ਮੇਰੇ ਵਾਹਿਗੁਰੂ ਦਾ ਪੂਰਾ ਤਖਤ ਅਡੋਲ, ਉਹਦਾ ਜਿਹੜਾ ਤਖਤ ਹੈ ਉਹ ਅਡੋਲ ਹੈ। ਤੂੰ ਅਡੋਲ ਕਦੇ ਡੋਲੇ ਨਹੀਂ। ਤੇ ਗੁਰਮੁਖ ਪੂਰਾ ਜੇ ਕਰੇ ਪਾਈਐ ਸਾਚ ਅਤੋਲ। ਜਿਹੜਾ ਮਨੁੱਖ ਗੁਰੂ ਦੇ ਨਾਲ ਜੁੜ ਜਾਂਦਾ ਹੈਗਾ, ਜੇ ਗੁਰੂ ਮਿਹਰ ਕਰ ਦੇਵੇ ਤਾਂ ਫਿਰ ਪਰਮਾਤਮਾ ਜਿਹੜਾ ਤੋਲਿਆ ਨਹੀਂ ਜਾ ਸਕਦਾ।
ਫਿਰ ਉਹਦੇ ਨਾਲ ਗੁਰੂ ਸਾਨੂੰ ਜੋੜਨ ਦੀ ਸਮਰੱਥਾ ਰੱਖਦਾ ਹੈ। ਗੁਰਮੁਖ ਪੂਰਾ ਜੇ ਕਰੇ ਪਾਈਐ ਸਾਚ। ਉਹ ਜਿਹੜਾ ਮੇਰਾ ਵਾਹਿਗੁਰੂ ਤੋਲਿਆ ਨਹੀਂ ਜਾ ਸਕਦਾ, ਮਾਪਿਆ ਨਹੀਂ ਜਾ ਸਕਦਾ, ਜੇ ਗੁਰੂ ਮਿਹਰ ਕਰ ਦੇਵੇ ਤਾਂ ਫਿਰ ਉਹਦੇ ਨਾਲ ਮਿਲਾਪ ਦਾ ਹੀਲਾ ਬਣ ਸਕਦਾ ਹੈਗਾ, ਗੁਰੂ ਮਿਲਾਪ ਕਰਾ ਸਕਦਾ ਹੈਗਾ, ਗੁਰੂ ਵਿਚੋਲਾ ਹੈਗਾ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਹੁਣ ਜਿਹੜੇ ਮੁੱਢਲੀਆਂ ਪੰਕਤੀਆਂ ਮਹਾਰਾਜ ਕਹਿੰਦੇ ਨੇਗੇ, ਗੁਣਵੰਤੀ ਗੁਣ ਬੀਥਰੈ, ਔਗਣਵੰਤੀ ਝੂਰ। ਇੱਥੇ ਜਿਹੜਾ ਅਲੰਕਾਰ ਹੈ ਇਹ ਸੰਸਾਰੀ ਪਤੀ ਪਤਨੀ ਦਾ ਬਣਾਇਆ ਹੈਗਾ। ਜਿਹੜੀ ਗੁਣਾਂ ਵਾਲੀ ਜੀਵ ਇਸਤਰੀ ਹੈ, ਬਾਹਰੀ ਵੀ ਜਿਹੜੀ ਸਾਡੀ ਭੈਣ ਕੋਈ ਸੁਚੱਜੀ ਹੈ, ਗੁਣਾਂ ਵਾਲੀ ਹੈ, ਗੁਣਵੰਤੀ ਗੁਣ ਬੀਥਰ ਹੈ, ਜਿਹੜੀ ਗੁਣਵਾਨ ਹੈ ਮੇਰੀ ਭੈਣ, ਉਹ ਗੁਣਾਂ ਨੂੰ ਇਕੱਠੇ ਕਰਦੀ ਹੈ। ਬੀਥਰੈ ਦਾ ਇਕੱਠੇ ਕਰਨੇ। ਔਗਣਵੰਤੀ ਝੂਰ, ਜਿਹੜੀ ਔਗਣਵੰਤੀ ਹੁੰਦੀ ਹੈ ਫਿਰ ਉਹ ਝੂਰਦੀ ਰਹਿੰਦੀ ਹੈ। ਕਿਉਂ? ਔਗਣਾਂ ਦੇ ਵਿੱਚ ਦੁੱਖ ਹੈ ਤੇ ਗੁਣਾਂ 'ਚ ਆਨੰਦ ਹੈ। ਗੁਣਵੰਤੀ ਗੁਣ ਬੀਥਰੈ। ਇਸ ਤਰ੍ਹਾਂ ਜਿਹੜੀ ਜੀਵ ਇਸਤਰੀ ਪਰਮਾਤਮਾ ਦੀ ਸਿਫਤ ਸਲਾਹ ਦੇ ਗੁਣ ਇਕੱਠੇ ਕਰਦੀ ਹੈ, ਆਪਣੇ ਗੁਣਾਂ ਦਾ ਵਿਸਥਾਰ ਕਰਦੀ ਹੈ, ਉਹ ਜੀਵਨ ਆਨੰਦਿਤ ਕਰਦੀ ਹੈ। ਤੇ ਜਿਹੜੀ ਪਰਮਾਤਮਾ ਤੋਂ ਟੁੱਟ ਕੇ ਔਗਣਾਂ ਨਾਲ ਜੁੜ ਜਾਂਦੀ ਹੈ, ਫਿਰ ਉਹ ਜ਼ਿੰਦਗੀ ਭਰ ਝੂਰਦੀ ਰਹਿੰਦੀ ਹੈ।
ਜੇ ਲੋੜਹਿ ਵਰ ਕਾਮਣੀ, ਨਹਿ ਮਿਲੀਐ ਪਿਰ ਕੂਰ।
ਜੇ ਲੋੜੈ ਵਰ, ਵਰ ਕਹੀਏ ਪਤੀ, ਕਾਮਣੀ ਕਹੀਏ ਇਸਤਰੀ। ਹਰ ਸਾਡੀ ਬੱਚੀ ਨੂੰ ਮਾਂ ਉਪਦੇਸ਼ ਦੇਵੇ, ਐ ਮੇਰੀ ਧੀਏ, ਜੇ ਤੂੰ ਪਿਆਰ ਚਾਹੁੰਦੀ ਆ ਆਪਣੇ ਪਤੀ ਦਾ, ਜੇ ਲੋੜੈ ਵਰ ਕਾਮਣੀ ਨਹਿ ਮਿਲੀਐ ਪਿਰ ਕੂਰ। ਕੂੜ ਕੂੜ, ਝੂਠ। ਜੇ ਤੇਰੇ ਜੀਵਨ ਦੇ ਵਿੱਚ ਕੂੜ ਰਿਹਾ, ਝੂਠ ਰਿਹਾ, ਪਖੰਡ ਕਰਿਆ, ਪਤੀ ਨਾਲ ਤੇਰੀ ਬਣ ਨਹੀਂ ਆਉਣੀ। ਬਣਦੀ ਰੌਲੇ ਕਿੱਥੇ ਪੈਂਦੇ ਆ? ਜਿੱਥੇ ਕੂਰ ਹੁੰਦਾ ਹੈਗਾ, ਫਰੇਬ ਹੁੰਦਾ ਹੈ, ਛਲ ਹੁੰਦਾ ਹੈਗਾ। ਇਸ ਤਰ੍ਹਾਂ ਹੀ ਜੇ ਜੀਵ ਆਤਮਾ ਤੇਰੇ ਮਨ ਵਿੱਚ ਫਰੇਬ ਰਿਹਾ, ਕੂੜ ਕਪਟ ਰਿਹਾ, ਤੇਰੀ ਗੁਰੂ ਨਾਲ ਪਰਮਾਤਮਾ ਨਾਲ ਬਣ ਨਹੀਂ ਆਉਣੀ। ਜੇ ਲੋੜੈ ਵਰ ਕਾਮਣੀ ਨਹਿ ਮਿਲੀਐ ਪਿਰ ਕੂਰ। ਕੂੜ ਦੇ ਨਾਲ ਝੂਠ। ਤਾਂ ਹੀ ਬਾਬਾ ਫਰੀਦ ਜੀ ਕਹਿੰਦੇ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੈ ਬਾਟ ਮੁਰੀਦਾ ਜੋਲੀਐ। ਇਸ ਕਰਕੇ ਤੂੰ ਜੇ ਪਰਮਾਤਮਾ ਦੇ ਨਾਮ ਨਾਲ ਜੁੜਨਾ ਹੈ, ਆਪਣੇ ਜੀਵਨ ਦੇ ਵਿੱਚੋਂ ਝੂਠ ਨੂੰ ਬਾਹਰ ਕਰਨਾ ਕਰ।
ਨਾ ਬੇੜੀ ਨਾ ਤੁਲਹੜਾ, ਨਾ ਪਾਈਐ ਪਿਰ ਦੂਰ।
ਨਾ ਤਾਂ ਤੇਰੇ ਕੋਲ ਬੇੜੀ ਹੈ, ਨਾ ਤੇਰੇ ਕੋਲ ਤੁਲ ਹੈ, ਤੇ ਜਿਹੜਾ ਪਤੀ ਹੈ ਉਹ ਬੜਾ ਦੂਰ ਹੈ। ਤੇਰੇ ਕੋਲ ਗੁਣਾਂ ਦਾ ਕੋਈ ਬੇੜੀ ਵੀ ਨਹੀਂ, ਤੁਲਾ ਵੀ ਨਹੀਂ, ਤੇ ਫਿਰ ਪਾਰ ਕਿਵੇਂ ਹੋਵੇ? ਬਾਬਾ ਜੀ ਦਾ ਬੜਾ ਪਿਆਰਾ ਸ਼ਬਦ, ਜਪ ਤਪ ਕਾ ਬੰਧ ਬੇੜਲਾ, ਜਿਤ ਲੰਘੈ ਵਹੇਲਾ, ਨਾ ਸਰਵਰ ਨਾ ਉਸਰੈ, ਐਸਾ ਪੰਥ ਤੁਹੇ ਸੁਹੇਲਾ। ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਦ ਰੰਗ ਢੋਲਾ, ਸਾਜਣ ਚੱਲੇ ਪਿਆਰਿਆ ਜੇ ਮੇਲਾ ਹੋਈ, ਸਾਜਣ ਚੱਲੇ ਪਿਆਰਿਆ ਜੇ ਮੇਲਾ ਹੋਈ, ਜੇ ਗੁਣ ਹੋਵੈ ਗੰਠੜੀਐ ਮੇਲੇਗਾ ਸੋਈ। ਤੂੰ ਗੁਣਾਂ ਦੀ ਗੰਢੜੀ ਇਕੱਠੀ ਕਰ। ਜੇ ਗੁਣ ਨਾ ਹੋਏ ਤੇ ਫਿਰ ਪਰਮਾਤਮਾ ਬੜਾ ਦੂਰ ਹੈ, ਤੇਰਾ ਜੀਵਨ ਵਿਅਰਥ ਚਲਾ ਜਾਣਾ ਹੈ।
ਮੇਰੇ ਠਾਕੁਰ ਪੂਰੈ ਤਖਤ ਅਡੋਲ।
ਉਹ ਮੇਰਾ ਵਾਹਿਗੁਰੂ ਦਾ ਜਿਹੜਾ ਤਖਤ ਹੈ ਉਹ ਅਡੋਲ ਹੈ, ਨਿਹਚਲ ਹੈ।
ਗੁਰਮੁਖ ਪੂਰਾ ਜੇ ਕਰੇ ਪਾਈਐ ਸਾਚ ਅਤੋਲ।
ਹਾਂ, ਜੇ ਗੁਰੂ ਕਿਰਪਾ ਕਰ ਦੇਵੇ, ਪਈਅੜੈ ਸੋ ਸੇਵ ਤੂੰ, ਸਾਹੁਰੜੈ ਸੁਖ ਵਸ, ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ।
ਰਹਾਉ।
ਵਿਸਰਾਮ ਦੇ ਕੇ ਮਹਾਰਾਜ ਵਰਣਨ ਕਰਦੇ ਹਨ।
ਰਬ ਹਰ ਮੰਦਰ ਸੋਹਣਾ, ਤਿਸ ਮਹਿ ਮਾਨਕ ਲਾਲ।
ਉਹ ਮੇਰੇ ਵਾਹਿਗੁਰੂ ਦਾ ਜਿਹੜਾ ਮੰਦਰ ਹੈ ਉਹ ਬੜਾ ਸੁੰਦਰ ਹੈ, ਉਹਦੇ ਵਿੱਚ ਮਾਣਕ ਲਾਲ ਹੀਰੇ ਜੜੇ ਹੋਏ ਹਨ।
ਮੋਤੀ ਹੀਰਾ ਨਿਰਮਲਾ, ਕੰਚਨ ਕੋਟਰੀ ਸਾਲ।
ਉਸ ਮੰਦਰ ਵਿੱਚ ਮੋਤੀ ਵੀ ਜੜੇ ਨੇ, ਹੀਰੇ ਨੇ, ਬੜੇ ਪਵਿੱਤਰ ਨੇ। ਕੰਚਨ ਕਹੀਏ ਸੋਨਾ, ਕੋਟ ਕਹੀਏ ਕਿਲਾ। ਉਹ ਮੇਰੇ ਵਾਹਿਗੁਰੂ ਦਾ ਕਿਲਾ ਬੜਾ ਸੁੰਦਰ ਹੀਰਿਆਂ ਨਾਲ ਜੜਿਆ ਹੋਇਆ ਹੈ।
ਬਿਨ ਪੌੜੀ ਗੜ ਕਿਉ ਚੜੋ, ਗੁਰ ਹਰ ਧਿਆਨ ਨਿਹਾਲ।
ਹਾਂ, ਪਰ ਉਹ ਕਿਲੇ ਵਿੱਚ ਬਿਨਾਂ ਪੌੜੀ ਤੋਂ ਕਿਵੇਂ ਚੜਿਆ ਜਾਵੇ? ਹੁਣ ਇੱਥੇ ਇੱਕ ਜਿਹੜਾ ਅਲੰਕਾਰ ਹੈ ਉਹ ਪਰਮਾਤਮਾ ਦੇ ਦਰਬਾਰ ਦਾ, ਜਿਹਨੂੰ ਆਪਾਂ ਪੜ੍ਹਦੇ ਹਾਂ ਨਾ, ਸੋ ਦਰ ਕੇਹਾ ਸੋ ਘਰ ਕੇਹਾ ਜਿਤਵੈ ਸਰਬ ਸਮਾਲੇ। ਇੱਕ ਬਾਹਰੀ ਤੌਰ ਤੇ ਵਿੱਚ ਸਾਧ ਸੰਗਤ ਨੂੰ ਵੀ ਉਹਦਾ ਮੰਦਰ ਕਿਹਾ। ਸਭ ਤੋਂ ਜਿਸ ਤਰ੍ਹਾਂ ਅਸੀਂ ਸ੍ਰੇਸ਼ਟ ਮੰਨਦੇ ਹਾਂ, ਹਰਮੰਦਰ ਸਾਹਿਬ ਸਾਡਾ ਮੰਨ ਲਓ ਇਹ ਬ੍ਰਹਿਮੰਡ ਦਾ ਸੱਚਖੰਡ ਹੈ, ਹਰੀ ਦਾ ਮੰਦਰ ਹੈ। ਪ੍ਰਭ ਹਰਮੰਦਰ ਸੋਹਣਾ ਜਿਸ ਮੈਂ ਮਾਨਕ ਲਾਲ। ਮਾਨਕ ਲਾਲ ਕੀ? ਤੁਸੀਂ ਦਰਬਾਰ ਸਾਹਿਬ ਜਾਓ, ਹਰ ਟਾਈਮ ਉੱਥੇ ਪਰਮਾਤਮਾ ਦੇ ਗੁਣਾਂ ਦੇ ਸਿਫਤ ਸਲਾਹ ਦੇ ਹੀਰੇ ਮੋਤੀ ਝਲਕਦੇ ਰਹਿੰਦੇ ਨੇ। ਤੇ ਤੀਜਾ ਸਾਡਾ ਜਿਹੜਾ ਹਿਰਦਾ ਹੈਗਾ, ਇਹ ਵੀ ਹਰੀ ਦਾ ਮੰਦਰ ਹੈ। ਤੀਜਾ ਸਾਡਾ ਹਿਰਦਾ ਵੀ ਪਰਮਾਤਮਾ ਦਾ ਦਰਬਾਰ, ਗੁਰੂ ਦਾ ਦਰਬਾਰ, ਜਿੱਥੇ ਉਹਦੀ ਸਿਫਤ ਸਲਾਹ ਦੇ ਗੀਤ ਗਾਏ ਜਾਂਦੇ ਨੇਗੇ। ਤੇ ਤੀਜਾ ਸਾਡਾ ਹਿਰਦਾ, ਜਿਹੜੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ। ਮਹਾਰਾਜ ਕਹਿੰਦੇ ਬਿਨ ਪੌੜੀ ਗੜ ਕਿਉ ਚੜੋ, ਗੁਰ ਹਰ ਧਿਆਨ ਨਿਹਾਲ। ਜੇ ਗੁਰੂ ਦੇ ਸ਼ਬਦ ਨਾਲ ਤੇਰਾ ਮਨ ਨਹੀਂ ਜੁੜਿਆ, ਫਿਰ ਇਹ ਕਿਲਾ ਜਿਹੜਾ ਬੜਾ ਸੁੰਦਰ ਹੈ, ਇਹ ਪੌੜੀ ਤੇਥੋਂ ਚੜਿਆ ਨਹੀਂ ਜਾਣਾ।
ਗੁਰੂ ਨਾਨਕ ਦੇਵ ਮਹਾਰਾਜ ਦਾ ਬੜਾ ਪਿਆਰਾ ਸ਼ਬਦ ਹੈ, ਇਹ ਮਨ ਮੇਰਿਆ ਬਿਨ ਪੌੜੀਆਂ ਮੰਦਰ ਕਿਉ ਚੜ੍ਹੈ RAM। ਕੋਠੇ ਤੇ ਚੜ੍ਹਨਾ ਹੋਵੇ ਪੌੜੀ ਚਾਹੀਦੀ ਹੈ, ਉੱਚੀਆਂ ਉਡਾਰੀਆਂ ਮਾਰਨੀਆਂ ਨੇ, ਉੱਚਾ ਜਾਣਾ, ਫਿਰ ਮੰਜ਼ਿਲ ਵਾਸਤੇ ਪੌੜੀ ਚਾਹੀਦੀ ਹੈ। ਇਹ ਮਨ ਪਿਆਰਿਆ ਬਿਨ ਪੌੜੀਆਂ ਮੰਦਰ ਕਿਉ ਚੜ੍ਹੈ RAM, ਇਹ ਮਨ ਪਿਆਰਿਆ ਬਿਨ ਬੇੜੀ ਪਾਰ ਨਾ ਅੰਬੜੈ RAM। ਤੇ ਬੇੜੀ ਦੇ ਬਿਨਾਂ ਸੰਸਾਰ ਸਾਗਰ ਵੀ ਨਹੀਂ ਪਾਰ ਹੋਇਆ ਜਾਣਾ। ਪਾਰ ਸਾਜਣ ਅਪਾਰ ਪ੍ਰੀਤਮ ਗੁਰ ਸ਼ਬਦ ਸੁਰਤ ਲੰਘਾਵੇ। ਸੱਜਣ ਹੈ ਜਿਹੜਾ ਮੇਰਾ ਪਾਰ ਹੈ, ਤੇ ਪਰ ਗੁਰੂ ਦੇ ਸ਼ਬਦ ਨਾਲ ਜਦੋਂ ਤੁਹਾਡੀ ਸੁਰਤ ਜੁੜੂਗੀ ਉਦੋਂ ਪਾਰ ਲੰਘ ਜਾਣਾ। ਪਾਰ ਸਾਜਣ ਅਪਾਰ ਪ੍ਰੀਤਮ ਗੁਰ ਸ਼ਬਦ ਸੁਰਤ ਲੰਘਾਵੇ, ਮਿਲ ਸਾਧ ਸੰਗਤ ਕਰੈ ਰਲੀਆਂ ਫਿਰ ਨਾ ਪਛੋਦਾ। ਤੂੰ ਸੰਗਤ ਵਿੱਚ ਬੈਠ ਕੇ ਉਹ ਪਰਮਾਤਮਾ ਦੇ ਗੁਣ ਗਾ, ਗੁਰੂ ਦੇ ਨਾਲ ਜੁੜ ਕੇ ਤੇ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰ, ਤਾਂ ਤੇਰਾ ਜੀਵਨ ਨਿਹਾਲ ਹੋ ਜਾਵੇਗਾ।
ਗੁਰ ਪੌੜੀ ਬੇੜੀ ਗੁਰੂ, ਗੁਰ ਤੁਲਹਾ ਹਰ ਨਾਉ।
ਹਾਂ, ਫਿਰ ਗੁਰ ਬੇੜੀ, ਗੁਰ ਪੌੜੀ, ਬੇੜੀ ਗੁਰੂ, ਗੁਰ ਤੁਲਹਾ ਹਰ ਨਾਉ। ਫਿਰ ਉਹ ਮੰਦਰ ਤੇ ਚੜ੍ਹਨ ਵਾਸਤੇ ਗੁਰੂ ਹੀ ਪੌੜੀ ਹੈ, ਗੁਰੂ ਹੀ ਬੇੜੀ ਹੈ, ਗੁਰੂ ਹੀ ਤੁਲਾ ਹੈ, ਜਿਹਨੂੰ ਆਪਾਂ ਨਾ ਪੰਜਵੀਂ ਪੌੜੀ ਦੇ ਵਿੱਚ ਦ੍ਰਿੜ ਕਰਾਤਾ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ, ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨ ਜਾਈ, ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨ ਜਾਈ। ਗੁਰੂ ਇਹ ਸਾਰੇ ਸਾਧਨਾਂ ਦਾ ਗੁਰੂ ਹੱਲ ਕਰ ਸਕਦਾ ਹੈ। ਤੂੰ ਗੁਰੂ ਨਾਲ ਜੁੜ ਜਾ, ਉਹ ਪਰਮਾਤਮਾ ਦੇ ਕਿਲੇ 'ਚ ਜਾਣ ਵਾਸਤੇ, ਉਹਦੇ ਕਿਲੇ ਤੇ ਚੜ੍ਹਨ ਵਾਸਤੇ ਪੌੜੀ ਤੇ ਸਾਰ ਸਾਗਰ ਲੰਘਣ ਵਾਸਤੇ ਜਿਹੜਾ ਤੁਲਾ ਹੈ ਉਹ ਮੇਰਾ ਗੁਰੂ ਹੀ ਹੈ।
ਗੁਰ ਸਰ ਸਾਗਰ ਬੋਹਿਥੋ, ਗੁਰ ਤੀਰਥ ਦਰਿਆਉ।
ਗੁਰ ਸਰ ਸਾਗਰ ਬੋਹਿਥੋ, ਗੁਰੂ ਸਰੋਵਰ ਹੈ। ਇਹ ਸੰਸਾਰ ਸਾਗਰ ਤੋਂ ਪਾਰ ਕਰਨ ਵਾਸਤੇ ਜਹਾਜ਼ ਹੈ। ਬੋਹਿਥੋ ਜਹਾਜ਼, ਗੁਰ ਤੀਰਥ ਦਰਿਆਓ, ਤੇ ਗੁਰੂ ਹੀ ਤੀਰਥ ਹੈ।
ਜੇ ਤਿਸ ਭਾਵੈ ਊਜਲੀ, ਸਤ ਸਰ ਨਾਵਣ ਜਾਉ।
ਹਾਂ, ਜੇ ਉਹਨੂੰ ਭਾ ਜਾਈਏ, ਜੇ ਤਿਸ ਭਾਵੈ ਉਜਲੀ ਸਤ ਸਰ ਨਾਵਣ ਜਾਓ। ਜੇ ਉਹਨੂੰ ਭਾ ਜਾਈਏ ਤੀਰਥ ਨਾਵਣ ਜਾਓ। ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸਿੱਖ ਵਾਸਤੇ ਕੀ ਹੈ? ਪਰਮਾਤਮਾ ਦਾ ਨਾਮ ਤੀਰਥ ਹੈ। ਪਰਮਾਤਮਾ ਦਾ ਨਾਮ ਹੀ ਸਾਡੇ ਵਾਸਤੇ ਸਰ ਹੈ, ਸਰੋਵਰ ਹੈ। ਤੀਰਥ ਨਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰਖਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸਹਰਾ, ਹਰ ਨਾਮ ਹਰ ਕਾ ਸਦਾ ਜਾਚੋ, ਦੇਹੋ ਪ੍ਰਭ ਧਰਨੀ ਧਰਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਸੰਸਾਰ ਰੋਗੀ ਹੈ, ਨਾਮ ਦਾਰੂ ਹੈ, ਪਰ ਨਾਮ ਤੋਂ ਬਿਨਾ ਮੈਲ ਲੱਗ ਰਿਹਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ, ਗੁਰ ਬਾਕ ਨਿਰਮਲ ਸਦਾ ਚਾਨਣ, ਨਿਤ ਸਾਚ ਤੀਰਥ ਮੱਜਣਾ। ਗੁਰੂ ਦਾ ਸ਼ਬਦ ਨਾਲ ਜਦੋਂ ਤੁਸੀਂ ਜੁੜੇ, ਤੁਹਾਡੇ ਹਿਰਦਾ ਰੂਪੀ ਘਰ ਹੀ ਇਹ ਤੀਰਥ ਬਣ ਜਾਣਾ ਹੈ।
ਪੂਰੋ ਪੂਰੋ ਆਖੀਐ, ਪੂਰੈ ਤਖਤ ਨਿਵਾਸ।
ਪੂਰੋ ਪੂਰੋ ਆਖੀਐ, ਪੂਰੈ ਤਖਤ ਨਿਵਾਸ। ਉਹਨੂੰ ਆਖੀਏ, ਉਹ ਮੇਰੇ ਵਾਹਿਗੁਰੂ ਦਾ, ਪਰਮਾਤਮਾ ਦੇ ਵਿੱਚ ਕੋਈ ਇਕਾਈ ਨਹੀਂ, ਉਹਦਾ ਤਖਤ ਵੀ ਪੂਰਾ ਹੈਗਾ, ਜਿੱਥੇ ਉਹਦਾ ਟਿਕਾਣਾ ਹੈ ਉੱਥੇ ਕੋਈ ਘਾਟ ਨਹੀਂ ਹੈ। ਜਦੋਂ ਆਪਾਂ ਸੁਖਮਨੀ ਸਾਹਿਬ ਦੀ 24ਵੀਂ ਅਸ਼ਟਪਦੀ ਪੜ੍ਹਦੇ ਹਾਂ ਨਾ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਉ। ਉਹ ਮੇਰਾ ਵਾਹਿਗੁਰੂ ਪੂਰਾ ਹੈ, ਉਹ ਕਿਸੇ ਵੀ ਕਮੀ ਨਹੀਂ। ਫਿਰ ਅੱਗੇ ਜਦੋਂ ਪੌੜੀ ਸ਼ੁਰੂ ਹੁੰਦੀ ਹੈ, ਬੜੇ ਪ੍ਰੇਰਨਾਦਾਇਕ ਸ਼ਬਦ ਨੇ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ। ਕਿਵੇਂ ਪਾਇਆ ਜਾਊ? ਪੂਰੇ ਕੇ ਗੁਣ ਗਾਓ। ਜਿੱਦੇ ਤੁਸੀਂ ਉਹਦੇ ਗੁਣ ਗਾਉਣ ਲੱਗੇ, ਜਿਹੜਾ ਪੂਰੋ ਪੂਰਾ ਆਖੀਐ, ਪੂਰਾ ਤਖਤ ਨਿਵਾਸ, ਪੂਰਾ ਥਾਨ ਸੁਹਾਵਣਾ, ਪੂਰਾ ਆਸਨ ਰਾਸ। ਉਹ ਜਿਹੜੇ ਥਾਨ ਵੀ ਬੜੇ ਸੁਹਾਣੇ ਐ, ਸਾਰਿਆਂ ਦੀਆਂ ਆਸਾਂ ਪੂਰੀਆਂ ਕਰਨ ਵਾਲਾ ਵੀ ਹੈ। ਫਿਰ ਜਦੋਂ ਉਹਦਾ ਨਾਮ ਜਪਿਆ ਨਾ, ਫਿਰ ਜਦੋਂ ਪੌੜੀ ਸ਼ੁਰੂ ਹੁੰਦੀ ਹੈ 24ਵੀਂ ਅਸ਼ਟਪਦੀ ਦੀ, ਮਹਾਰਾਜ ਕਹਿੰਦੇ ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ। ਜਿੱਦੇ ਤੂੰ ਉਪਦੇਸ਼ ਨਾਲ ਜੁੜ ਗਿਆ, ਤੇਰੇ ਅੰਦਰੋਂ ਤੈਨੂੰ ਦਿਖੂ ਪਾਰ ਬ੍ਰਹਮ ਨਿਕਟ ਕਰ ਪੇਖ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਸਾਰੀਆਂ ਆਸਾਂ ਪੂਰੀਆਂ ਹੋਣਗੀਆਂ, ਚਿੰਤਾ ਦੂਰ ਹੋਣਗੀਆਂ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਆਪ ਛੋੜ ਬੇਨਤੀ ਕਰੋ ਸਾਧ ਸੰਗ, ਅਗਨ ਸਾਗਰ ਤਰੋ, ਹਰ ਤਨ ਕੇ ਭਰ ਲਿਓ ਭੰਡਾਰ। ਭੰਡਾਰੇ ਭਰ ਲੋ, ਹਰ ਤਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਉਹ ਮੇਰੇ ਵਾਹਿਗੁਰੂ ਦਾ ਜਿਹੜਾ ਤਖਤ ਹੈ ਉਹ ਅਡੋਲ ਹੈ। ਜਦੋਂ ਗੁਰੂ ਨਾਲ ਜੁੜ ਗਏ, ਸਾਰੇ ਤੁਹਾਡੇ ਥਾਮ ਸੋਹਣੇ ਬਣ ਜਾਣੇ ਤੇ ਆਸਾਂ ਵੀ ਪੂਰੀਆਂ ਹੋ ਜਾਣੀਆਂ ਹਨ।
ਪੂਰੈ ਥਾਨ ਸੁਹਾਵਣੈ, ਪੂਰੈ ਆਸ ਨਿਰਾਸ।
ਉਹਦੇ ਨਾਲ ਜੁੜਿਆ ਸਾਰੇ ਤੁਹਾਡੇ ਆਪਦਾ ਹਿਰਦਾ ਰੂਪੀ ਘਰ ਵੀ ਸੋਹਣਾ ਹੋ ਜਾਣਾ ਤੇ ਤੁਹਾਡੀਆਂ ਆਸਾਂ ਵੀ ਪੂਰੀਆਂ ਹੋ ਜਾਣੀਆਂ ਹਨ।
ਨਾਨਕ ਪੂਰਾ ਜੇ ਮਿਲੈ, ਕਿਉ ਘਾਟੈ ਗੁਣ ਤਾਸ।
ਹਾਂ, ਜੇ ਉਹਦੇ ਨਾਲ ਮਿਲ ਜਾਈਏ ਫਿਰ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ, ਉਹ ਗੁਣਾਂ ਦਾ ਖਜ਼ਾਨਾ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਵਾਹਿਗੁਰੂ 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 ਵਾਹਿਗੁਰੂ।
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 ਸਾਰੀਆਂ ਸੰਗਤਾਂ ਦਾ ਧੰਨਵਾਦ। ਮਹਾਰਾਜ ਕਿਰਪਾ ਕਰਨ, ਸਾਡੀ ਝੋਲੀ 'ਚ ਵੀ ਗੁਣਾਂ ਦੀ ਦਾਤ ਪਾਉਣ। ਗੁਣਾ ਕਾ ਹੋਵੈ ਵਾਸਲਾ, ਕੱਢ ਵਾਸ ਲਈਜੈ, ਜੇ ਗੁਣ ਹੋਵਣ ਸਾਜਣਾ, ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣੈ ਕੇਰੀ, ਛੋੜ ਅਵਗਣ ਚੱਲੀਐ, ਪਹਿਰ ਪਟੰਬਰ ਕਰ ਅਡੰਬਰ, ਆਪਣਾ ਪਿੜ ਮੱਲੀਐ, ਜਿੱਥੇ ਜਾਏ ਬਹੀਐ, ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੈ ਵਾਸਲਾ, ਕੱਢ ਵਾਸ ਲਈਜੈ। ਗੁਰੂ ਮਹਾਰਾਜ ਕਿਰਪਾ ਕਰਨ, ਇਹ ਗੁਣ ਸਾਡੀ ਝੋਲੀ 'ਚ ਵੀ ਪਾਉਣ, ਤਾਂ ਕਿ ਸਾਡਾ ਜੀਵਨ ਵੀ ਸਫਲ ਹੋ ਜਾਵੇ। ਮਹਾਰਾਜ ਪੜ੍ਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।